Good morning, school. ਪਿਆਰੇ ਬੱਚਿਓ, ਸਮਾਜ ਵਿੱਚ ਜਦੋਂ ਅਸੀਂ ਵਿਚਰਦੇ ਹਾਂ, ਸਾਨੂੰ ਬਹੁਤ ਕੁਝ ਦੇਖਣ ਨੂੰ ਮਿਲਦਾ ਹੈ, ਬਹੁਤ ਕੁਝ ਸੁਣਨ ਨੂੰ ਮਿਲਦਾ ਹੈ, ਪਰ ਬੋਲਣਾ ਅਸੀਂ ਆਪ ਸੋਚ ਕੇ ਹੁੰਦਾ ਹੈ। ਸੁਣਨ ਨੂੰ ਬਹੁਤ ਕੁਝ ਮਿਲਦਾ ਹੈ, ਦੇਖਣ ਨੂੰ ਬਹੁਤ ਚੀਜ਼ਾਂ ਹੁੰਦੀਆਂ, ਉਹ ਤੋਂ ਜਜ਼ਬ ਕਰਕੇ ਬੋਲਣਾ ਕੀ ਹੈ, ਉਹ ਅਸੀਂ ਆਪ ਸੋਚਣਾ ਹੁੰਦਾ। ਇਸ ਤਰ੍ਹਾਂ ਖਾਣ ਪੀਣ ਦੀਆਂ ਬਹੁਤ ਚੀਜ਼ਾਂ ਸਮਾਜ ਵਿੱਚ ਵਿਚਰਦੀਆਂ ਪਈਆਂ ਹੁੰਦੀਆਂ, ਮਿਲਦੀਆਂ ਨੇ, ਪਰ ਖਾਣਾ ਵੀ ਅਸੀਂ ਸੋਚ ਕੇ ਹੁੰਦਾ ਵੀ ਕੀ ਖਾਣਾ। ਇਸੇ ਤਰ੍ਹਾਂ ਪਹਿਨਣਾ, ਇਸੇ ਤਰ੍ਹਾਂ ਇਹ ਜਿਹੜੀ ਸਾਡੇ ਸਮਾਜ ਦੇ ਵਿੱਚ ਅਸੀਂ ਵਿਚਰਦੇ ਹਾਂ, ਸਾਡੇ ਜੀਵਨ ਦਾ ਪੰਧ ਚੱਲਦਾ ਇਸੇ ਤਰ੍ਹਾਂ। ਪਰ ਸਾਡਾ ਇੱਕ ਫਰਜ਼ ਬਣਦਾ ਹੈ ਹਰ ਇੱਕ ਮੋੜ ਦੇ ਉੱਪਰ ਤੁਹਾਨੂੰ ਗਾਈਡ ਕਰਨਾ, ਤੁਹਾਨੂੰ ਸਮਝਾਉਣਾ, ਕਿਉਂਕਿ ਤੁਸੀਂ ਸਾਡੇ ਬੱਚੇ ਹੋ। ਤੁਹਾਡੇ ਪੇਰੈਂਟਸ ਨੇ ਸਾਨੂੰ ਇੱਕ ਤੁਹਾਡੀ ਰਿਸਪੌਂਸਿਬਿਲਿਟੀ ਦਿੱਤੀ ਹੈ, ਸਾਡੇ ਕੋਲ ਤੁਹਾਨੂੰ ਪੜ੍ਹਨ ਭੇਜਿਆ। ਅਸੀਂ ਜਿੱਥੇ ਐਜ਼ ਏ ਟੀਚਰ ਕੰਮ ਕਰਦੇ ਹਾਂ, ਉੱਥੇ ਸਾਡਾ ਤੁਹਾਡੇ ਨਾਲ ਰਿਸ਼ਤਾ ਐਜ਼ ਏ ਇੱਕ ਪੇਰੈਂਟਸ ਵਾਲਾ ਵੀ ਹੈ। ਤੁਸੀਂ ਸਾਡੇ ਬੱਚੇ ਹੋ। ਇਸ ਲਈ ਮੈਂ ਚਾਹੁੰਦਾ ਵੀ ਜਿੰਨੇ ਵੀ ਬੱਚੇ ਮੇਰੇ ਇੰਸਟੀਚਿਊਟ ਵਿੱਚ ਨੇ, ਜਿੰਨੇ ਵੀ ਮੇਰੇ ਸੰਪਰਕ ਵਿੱਚ ਆਉਂਦੇ ਨੇ, ਉਹ ਇੱਕ ਚੰਗੇ ਇਨਸਾਨ ਬਣ ਕੇ ਇਸ ਸਮਾਜ ਦੇ ਵਿੱਚ ਵਿਚਰਨ। ਇੱਕ ਵੀ ਬੱਚਾ ਮੈਨੂੰ ਕਿਤੇ ਨਸ਼ੇ ਦੀ ਦਲਦਲ ਵਿੱਚ ਧਸਿਆ ਨਾ ਦਿਖੇ, ਇੱਕ ਵੀ ਬੱਚਾ ਕਿਸੇ ਗਲਤ ਕੰਮ ਵਿੱਚ ਪਿਆ ਹੋਇਆ ਨਾ ਦਿਖੇ। ਇਸ ਲਈ ਮੈਂ ਹਮੇਸ਼ਾ ਪੋਜ਼ਿਟਿਵ ਸੋਚਦਾ ਤੁਹਾਡੇ ਲਈ। ਪਿਆਰੇ ਬੱਚਿਓ, ਤੁਹਾਨੂੰ ਪਤਾ ਵੀ ਐਗਜ਼ਾਮ ਸ਼ੁਰੂ ਹੋਣ ਵਾਲੇ ਆ। ਤੁਹਾਡਾ ਜੀਵਨ ਤੁਹਾਡੇ ਆਪਣੇ ਹੱਥ 'ਚ ਹੈ। ਤੁਹਾਡੇ ਪੇਰੈਂਟਸ ਨੇ ਤੁਹਾਨੂੰ ਜਨਮ ਦਿੱਤਾ, ਪਾਲਿਆ, ਵੱਡੇ ਕੀਤਾ, ਤੁਹਾਡੇ ਲਈ ਕਿੰਨੇ ਖਰਚੇ ਕਰਦੇ ਆ। ਅਸੀਂ ਤੁਹਾਨੂੰ ਪ੍ਰੋਪਰ ਗਾਈਡ ਕਰਦੇ ਹਾਂ, ਪਰ ਤੁਹਾਡੀ ਵੀ ਇੱਕ ਬਹੁਤ ਵੱਡੀ ਜ਼ਿੰਮੇਵਾਰੀ ਹੈ, ਤੁਹਾਡੀ ਵੀ ਰਿਸਪੌਂਸਿਬਿਲਿਟੀ ਹੈ ਇੱਕ, ਤੁਸੀਂ ਆਪਣੇ ਆਪ ਲਈ ਕੀ ਕਰਨਾ। ਸਪੋਜ਼ ਕਰ ਲਓ ਦੋ ਗਲਾਸ ਤੁਹਾਡੇ ਸਾਹਮਣੇ ਪਏ ਨੇ, ਇੱਕ ਵਿੱਚ ਜ਼ਹਿਰ ਪਿਆ ਤੇ ਇੱਕ ਵਿੱਚ ਦੁੱਧ ਪਿਆ। ਦੋ ਗਲਾਸ ਤੁਹਾਡੇ ਸਾਹਮਣੇ ਨੇ, ਇੱਕ ਗਲਾਸ ਵਿੱਚ ਜ਼ਹਿਰ ਹੈ, ਇੱਕ ਗਲਾਸ ਵਿੱਚ ਦੁੱਧ ਹੈ। ਉਹ ਦੋਨੇ ਗਲਾਸਾਂ ਨੂੰ ਹੱਥ ਲਾਉਣ ਤੋਂ ਪਹਿਲਾਂ ਤੁਸੀਂ ਆਜ਼ਾਦ ਹੋ, ਉਹਨਾਂ ਨੂੰ ਪੀਣ ਤੋਂ ਪਹਿਲਾਂ ਤੁਸੀਂ ਆਜ਼ਾਦ ਹੋ, ਪਰ ਜਦੋਂ ਤੁਸੀਂ ਉਹ ਗਲਾਸ ਪੀ ਲਏ, ਉਹਨਾਂ ਦੇ ਜੋ ਨਤੀਜੇ ਹੋਣੇ ਆ, ਉਹਨਾਂ ਲਈ ਤੁਸੀਂ ਆਜ਼ਾਦ ਨਹੀਂ। ਸਮਝ ਗਏ ਮੇਰੀ ਗੱਲ? ਦੋ ਗਲਾਸ ਪਏ ਨੇ ਬੇਟਾ, ਇੱਕ 'ਚ ਜ਼ਹਿਰ ਹੈ, ਪੋਇਜ਼ਨ ਹੈ, ਇੱਕ ਵਿੱਚ ਦੁੱਧ ਪਿਆ। ਪੀਣ ਤੋਂ ਪਹਿਲਾਂ ਤੁਸੀਂ ਆਜ਼ਾਦ ਹੋ, ਦੁੱਧ ਪੀ ਲਓ ਚਾਹੇ ਪੋਇਜ਼ਨ ਪੀ ਲਓ, ਜ਼ਹਿਰ ਪੀ ਲਓ, ਪਰ ਜਦੋਂ ਤੁਹਾਡੇ ਅੰਦਰ ਚਲੀ ਗਈ ਉਹ ਚੀਜ਼, ਜੋ ਰਿਜ਼ਲਟ ਆਏਗਾ ਉਹਦੇ ਲਈ ਤੁਸੀਂ ਆਜ਼ਾਦ ਨਹੀਂ, ਉਹ ਰਿਜ਼ਲਟ ਉਹਦੇ ਮੁਤਾਬਕ ਆਉਣੇ ਆ। ਤੁਹਾਡੀ ਜ਼ਿੰਦਗੀ ਵਿੱਚ ਤੁਹਾਨੂੰ ਹਰ ਤਰ੍ਹਾਂ ਦੇ ਸੰਗਤ, ਸੁਸਾਇਟੀ ਮਿਲੇਗੀ, ਹਰ ਤਰ੍ਹਾਂ ਦੇ ਲੋਕ ਮਿਲਣਗੇ। ਤੁਸੀਂ ਉਹਨਾਂ ਲੋਕਾਂ ਵਿੱਚ ਵਿਚਰਨਾ ਹੈ, ਮਾੜੀਆਂ ਚੰਗੀਆਂ ਥਾਵਾਂ ਮਿਲਣਗੀਆਂ, ਤੁਸੀਂ ਉਹਨਾਂ ਥਾਵਾਂ ਤੇ ਵਿਚਰਨਾ ਹੈ। ਉੱਥੇ ਤੁਸੀਂ ਦੇਖਣਾ ਵੀ ਉਹ ਗਲਾਸਾਂ 'ਚੋਂ ਪੀਣਾ ਕੀ ਹੈ। ਇੱਕ ਕਲਾਸ ਦੇ ਵਿੱਚ ਕਿੰਨੇ ਸਟੂਡੈਂਟ ਹੁੰਦੇ ਆ ਤੁਹਾਡੇ, ਤੁਹਾਡੇ ਆਲੇ ਦੁਆਲੇ ਚੌਗਿਰਦੇ ਤੁਹਾਡੇ ਨਾਲ ਹੀ ਬੈਠੇ ਹੁੰਦੇ ਆ। ਸਾਰਿਆਂ ਦੇ ਸੁਭਾਅ ਨਹੀਂ ਕਦੇ ਮੈਚ ਕਰਦੇ, ਅਲੱਗ-ਅਲੱਗ ਹੁੰਦੇ ਆ। ਸਾਰਿਆਂ ਦੀਆਂ ਆਦਤਾਂ ਨਹੀਂ ਕਦੇ ਮੈਚ ਕਰਦੀਆਂ, ਅਲੱਗ-ਅਲੱਗ ਹੁੰਦੀਆਂ ਨੇ। ਜਿਹੜੇ ਸਿਆਣੇ ਇਨਸਾਨ ਹੁੰਦੇ ਨੇ, ਸਿਆਣੇ ਬੱਚੇ ਹੁੰਦੇ ਨੇ, ਉਹ ਇਹ ਸਾਰੇ ਕਾਸੇ ਦੇ ਵਿੱਚ ਨਿਕਲ ਕੇ ਆਪਣੀ ਲਾਈਫ ਬਣਾ ਲੈਂਦੇ ਨੇ, ਜ਼ਿੰਦਗੀ ਬਣਾ ਲੈਂਦੇ ਨੇ। ਅਸੀਂ ਪੜ੍ਹਦੇ ਸੀ ਕਾਲਜ, ਬਹੁਤ ਸਾਰੇ ਇਹੋ ਜਿਹੇ ਬੱਚੇ, ਇਹੋ ਜਿਹੇ ਸਾਡੇ ਦੋਸਤ ਹੁੰਦੇ ਸੀ, ਇਹੋ ਜਿਹੇ ਸਾਨੂੰ ਮਿਲਦੇ ਸੀ ਉੱਥੇ, ਜਿਨ੍ਹਾਂ ਨੇ ਸਾਰਾ ਸਮਾਂ ਕਾਲਜ ਦੇ ਵਿੱਚ ਲੜਾਈਆਂ 'ਚ ਹੀ ਕੱਢ ਦਿੱਤਾ। ਉੱਥੇ ਬਹੁਤ ਇਹੋ ਜਿਹੇ ਵੀ ਸੀਗੇ ਜਿਹੜੇ ਬੜੇ ਉਹਨਾਂ ਦੇ ਵਿੱਚ ਵੀ ਰਹਿੰਦੇ ਸੀ ਤੇ ਬਹੁਤ ਇੰਟੈਲੀਜੈਂਟ ਵੀ ਸੀ। ਅੱਜ ਉਹ ਵਧੀਆ ਜੌਬ ਦੇ ਉੱਪਰ ਨੇ, ਆਪੋ ਆਪਣੇ ਉਹਨਾਂ ਦੇ ਕਾਰੋਬਾਰ ਵੀ ਸੈੱਟ ਨੇ। ਜਿਹੜੇ ਇੰਟੈਲੀਜੈਂਟ ਬੱਚੇ, ਵਧੀਆ ਸਿਆਣੇ ਬੱਚੇ ਨੇ, ਉਹ ਮਾੜੇ ਸਮਿਆਂ ਦੇ ਵਿੱਚੋਂ ਦੀ ਲੰਘ ਕੇ ਵੀ ਆਪਣੇ ਲਈ ਚੰਗਾ ਸਮਾਂ ਜਿਹੜਾ ਉਹ ਪੈਦਾ ਕਰ ਲੈਂਦੇ ਨੇ, ਬਣਾ ਲੈਂਦੇ ਨੇ ਹਾਲਾਤ। ਇਸ ਲਈ ਤੁਹਾਡੇ ਕੋਲ ਟਾਈਮ ਆ, ਹਜੇ ਤੁਸੀਂ ਬੱਚੇ ਹੋ, ਬਹੁਤ ਟਾਈਮ ਪਿਆ ਤੁਹਾਡਾ। ਤੁਸੀਂ ਆਪਣੀ ਜ਼ਿੰਦਗੀ ਦਾ ਹਰ ਇੱਕ ਕਦਮ ਬਹੁਤ ਸੋਚ ਕੇ ਪੁੱਟਣਾ, ਜਿਵੇਂ ਗੁਰਬਾਣੀ 'ਚ ਲਿਖਿਆ, ਜਿਨੀ ਕੰਮੀ ਨਾਹਿ ਗੁਣ ਤੇ ਕਮਲੇ ਵਿਸਾਰ, ਮਤ ਸ਼ਰਮਿੰਦਾ ਥੀਵੀ ਸਾਈਂ ਦੇ ਦਰਬਾਰ। ਜਿਨੀ ਕੰਮੀ ਨਾਹਿ ਗੁਣ, ਭਾਵ ਜਿਹੜੇ ਕੰਮ ਕਰਕੇ ਤੁਹਾਨੂੰ ਕੋਈ ਫਾਇਦਾ ਨਹੀਂ, ਗੁਰੂ ਸਾਹਿਬ ਕਹਿੰਦੇ ਕਰੋ ਹੀ ਨਾ। ਸਾਨੂੰ ਪਤਾ ਹੋਣਾ ਚਾਹੀਦਾ ਇਹ ਗੱਲ, ਜਿਨੀ ਕੰਮੀ ਨਾਹਿ ਗੁਣ ਤੇ ਕਮਲੇ ਵਿਸਾਰ, ਮਤ ਸ਼ਰਮਿੰਦਾ ਥੀਵੀ ਸਾਈਂ ਦੇ ਦਰਬਾਰ। ਭਾਵ ਜਿਹੜੇ ਕੰਮਾਂ ਕਰਕੇ ਸਾਡਾ ਨੁਕਸਾਨ ਹੋਵੇ, ਫਿਰ ਉਹ ਕਿਉਂ ਕਰਨੇ ਆਪਾਂ? ਉਹ ਕਰੀਏ ਹੀ ਨਾ। ਪੜ੍ਹਨ ਵਾਸਤੇ ਭੇਜਿਆ, ਆਪਾਂ ਸ਼ਰਾਰਤਾਂ ਕਿਉਂ ਕਰੀਏ? ਤੁਹਾਡੇ ਪੇਰੈਂਟਸ ਤੁਹਾਡੇ ਉੱਪਰ ਫੇਥ ਕਰਦੇ ਆ, ਬਹੁਤ ਵੱਡਾ, ਇੱਕ ਗੱਲ ਦਾ ਖਿਆਲ ਰੱਖਿਓ, ਕਿੰਨਾ ਫੇਥ ਕਰਦੇ। ਤੁਹਾਨੂੰ ਕਈ ਵਾਰੀ ਹੋ ਸਕਦਾ ਨਾ ਵੀ ਪੁੱਛਦੇ ਹੋਣ ਵੀ ਬੇਟਾ, ਅੱਜ ਤੁਹਾਨੂੰ ਸਕੂਲ ਵਿੱਚ ਕੀ ਪੜ੍ਹਾਇਆ? ਕਿਉਂ ਨਹੀਂ ਪੁੱਛਦੇ? ਕਈ ਵਾਰ ਉਹਨਾਂ ਨੂੰ ਫੇਥ ਹੁੰਦਾ ਵੀ ਸਾਡਾ ਬੱਚਾ ਪੜ੍ਹ ਕੇ ਆਇਆ ਹੋਏਗਾ ਤੇ ਪੜ੍ਹੇਗਾ। ਪਰ ਤੁਸੀਂ ਸੋਚਿਆ ਕਰੋ ਬੇਟਾ, ਤੁਹਾਡਾ ਇੱਕ ਇੱਕ ਪਲ ਬਹੁਤ ਕੀਮਤੀ ਹੈ ਜੀਵਨ ਦਾ, ਇੱਕ ਇੱਕ ਪਲ। ਆ ਹੁਣ ਐਗਜ਼ਾਮ ਹੋਣਗੇ, ਜਿਹੜੇ ਬੱਚਿਆਂ ਦੀ ਮਿਹਨਤ ਕੀਤੀ ਹੁੰਦੀ ਹੈ, ਜਿਹੜੇ ਬੱਚੇ ਸਾਰਾ ਸਾਲ ਪੜ੍ਹਦੇ ਆ, ਉਹਨਾਂ ਦੇ ਚਿਹਰੇ ਤੇ ਹਮੇਸ਼ਾ ਖੁਸ਼ੀ ਹੁੰਦੀ ਹੈ। ਉਹਨਾਂ ਦੇ ਚਿਹਰੇ ਤੇ ਕਦੇ ਐਗਜ਼ਾਮ ਦਾ ਬਰਡਨ ਨਹੀਂ ਹੁੰਦਾ। ਉਹ ਬੱਚਿਆਂ ਨੂੰ ਉਹ ਭਾਰ ਲੱਗਦੇ ਨੇ ਐਗਜ਼ਾਮ, ਜਿਹੜੇ ਬੱਚੇ ਸਾਰਾ ਸਾਲ ਮਿਹਨਤ ਨਹੀਂ ਕਰਦੇ ਪ੍ਰੋਪਰ। ਜੇ ਤਾਂ ਅੱਜ ਦੁਨੀਆ ਵੱਲ ਵੇਖੋਗੇ ਤੇ ਦੁਨੀਆ ਜੋਗੇ ਰਹਿ ਜਾਓਗੇ, ਤੁਹਾਡੇ ਕੋਲ ਮੌਕੇ ਨੇ। ਦੁਨੀਆ ਵੱਲ ਵੇਖੋਗੇ, ਦੁਨੀਆ ਜੋਗੇ ਹੀ ਰਹਿ ਜਾਓਗੇ। ਪਰ ਜੇ ਆਪਣੇ ਆਪ ਵੱਲ ਵੇਖ ਕੇ ਮਿਹਨਤ ਕਰ ਲਓਗੇ ਨਾ, ਕੋਈ ਸਮਾਂ ਇਹੋ ਜਿਹਾ ਆਏਗਾ, ਉਹ ਦੁਨੀਆ ਤੁਹਾਡੇ ਵੱਲ ਦੇਖੇਗੀ, ਉਹ ਲੋਕ ਤੁਹਾਡੇ ਵੱਲ ਦੇਖਣਗੇ, ਪਰ ਤੁਹਾਨੂੰ ਉਹੋ ਜਿਹੇ ਬਣਨਾ ਪੈਣਾ, ਮਿਹਨਤ ਕਰਨੀ ਪੈਣੀ ਹੈ ਬੇਟਾ। ਜੇ ਤਾਂ ਲੋਕਾਂ ਵੱਲ ਹੀ ਦੇਖਣਾ ਤੁਸੀਂ ਇਦਾਂ ਹੀ, ਫਿਰ ਸਾਰੀ ਜ਼ਿੰਦਗੀ ਇਦਾਂ ਹੀ ਦੇਖੀ ਜਾਇਓ। ਪਰ ਜੇ ਕਿਤੇ ਮਿਹਨਤ ਕਰਕੇ ਕਿਸੇ ਮੰਜ਼ਿਲ ਤੇ ਪਹੁੰਚ ਗਏ, ਕਿਸੇ ਮੁਕਾਮ ਤੇ ਪਹੁੰਚ ਗਏ, ਤਾਂ ਫਿਰ ਉਹ ਲੋਕ ਤੁਹਾਡੇ ਵੱਲ ਵੇਖਣਗੇ, ਉਹ ਤੁਹਾਨੂੰ ਦੇਖਿਆ ਕਰਨਗੇ, ਉਹ ਤੁਹਾਡੇ ਕੋਲ ਆਇਆ ਕਰਨਗੇ। ਇਸ ਤਰ੍ਹਾਂ ਦੇ ਇਨਸਾਨ ਬਣਨਾ, ਇਸ ਤਰ੍ਹਾਂ ਦੇ ਬੱਚੇ ਬਣਨਾ। ਤੁਹਾਡੇ ਪਿੰਡ ਵਿੱਚ ਤੁਸੀਂ ਉਦਾਹਰਨ ਹੋਵੋ ਵੀ ਉਹ ਫਲਾਣਿਆਂ ਦਾ ਬੱਚਾ, ਫਲਾਣਿਆਂ ਦੀ ਧੀ ਹੈ। ਇਸ ਲਈ ਆਹ ਜੋ ਗੋਲਡਨ ਪੀਰੀਅਡ ਆ ਤੁਹਾਡੇ ਕੋਲੇ, ਬਹੁਤ ਇੰਪੋਰਟੈਂਟ ਸਮਾਂ ਤੁਹਾਡੇ ਕੋਲੇ ਇਹ। ਵੈਸੇ ਵੀ ਸਮਾਂ ਲੰਘਿਆ ਇੱਕ ਵਾਰ, ਮੁੜ ਕੇ ਹੱਥ ਵਿੱਚ ਨਹੀਂ ਆਉਂਦਾ। ਫੜ ਫੜ ਰਹੀ ਧਰੀਕ, ਸਮੇਂ ਖਿਸਕਾਈ ਕੰਨੀ, ਤਿੱਖੇ ਆਪਣੇ ਵੇਗ। ਉਹ ਆਪਣੀ ਚਾਲ ਜਾ ਰਿਹਾ ਸਮਾਂ, ਗਿਆ ਟੱਪ ਬੰਨੇ ਬੰਨੇ। ਸਮੇਂ ਦੇ ਹਾਣੀ ਬਣਨਾ ਸਿੱਖੀਏ, ਸਮੇਂ ਦੇ ਹਾਣੀ ਬਣਨਾ ਸਿੱਖੀਏ। ਜੇ ਇੱਕ ਬੱਚਾ ਸ਼ਰਾਰਤੀ ਹੈ ਕਲਾਸ ਦੇ ਵਿੱਚ, ਤਾਂ ਉਹਦੇ ਪਿੱਛੇ ਨਹੀਂ ਲੱਗਣਾ ਵੀ ਸਾਰੇ ਸ਼ਰਾਰਤੀ ਕਰਨ ਲੱਗ ਜਾਈਏ। ਸਿਆਣੇ ਬਣੀਏ, ਬਿਨਾਂ ਵਜ੍ਹਾ ਤੋਂ ਐਬਸੈਂਟ ਨਾ ਹੋਇਆ ਕਰੀਏ ਸਕੂਲ 'ਚ। ਤੁਸੀਂ ਇਹ ਸਮਝੋ ਵੀ ਤੁਹਾਡਾ ਇੱਕ ਇੱਕ ਮਿੰਟ, ਸਕਿੰਟ, ਉਹਦੇ ਤੁਸੀਂ ਪੇ ਕਰਦੇ ਹੋ, ਸਾਨੂੰ ਪੈਸੇ ਦਿੰਦੇ ਹੋ। ਤੁਹਾਨੂੰ ਪਤਾ ਹੋਣਾ ਚਾਹੀਦਾ ਹੈ। ਤੁਹਾਡੇ ਇੱਕ ਇੱਕ ਮਿੰਟ ਸਕਿੰਟ ਦਾ ਪੈਸਾ ਆਉਂਦਾ ਸਕੂਲ ਨੂੰ। ਤੁਸੀਂ ਉਹ ਆਪਣਾ ਮਿੰਟ ਸਕਿੰਟ ਬਰਬਾਦ ਕਰ ਰਹੇ ਹੋ, ਖਰਾਬ ਕਰ ਰਹੇ ਹੋ ਤੁਸੀਂ, ਜੇ ਇੱਧਰ ਉੱਧਰ ਫਿਰਦੇ ਹੋ ਕਿਤੇ। ਇਹਨਾਂ ਨੂੰ ਸਮਝੋ ਗੱਲਾਂ ਨੂੰ। ਤੁਹਾਡੇ ਪੇਰੈਂਟਸ ਜੋ ਅਸੀਂ ਤੁਹਾਨੂੰ ਐਜੂਕੇਸ਼ਨ ਦਿੰਦੇ ਹਾਂ, ਉਹਦੇ ਬਦਲੇ ਸਾਨੂੰ ਪੈਸਾ ਦਿੰਦੇ ਆ ਬੇਟਾ। ਤੁਹਾਨੂੰ ਨਹੀਂ ਪਤਾ ਇਹ ਵੀ ਸਾਡਾ ਪੈਸਾ ਦਿੱਤਾ ਹੋਇਆ, ਸਾਡਾ ਇੱਕ ਇੱਕ ਮਿੰਟ ਖਰਾਬ ਹੁੰਦਾ। ਤੁਸੀਂ ਤੇ ਟੀਚਰ ਨੂੰ ਲੈ ਕੇ ਜਾਓ ਆ ਕੇ ਜੇ ਲੇਟ ਹੋਵੇ ਕਲਾਸ ਦੇ ਵਿੱਚ, ਵੀ ਸਾਡੀ ਕਲਾਸ ਚੱਲੋ ਸਰ। ਤੁਸੀਂ ਤੇ ਪੁੱਛਦੇ ਫਿਰੋ ਟੀਚਰਸ ਨੂੰ ਬੁੱਕ ਲੈ ਕੇ, ਨਾ ਕਿ ਤੁਸੀਂ ਇੱਧਰ ਉੱਧਰ ਭੱਜੋ।
ਚੇਤਾ ਰੱਖਿਓ, ਇਹ ਸਮਾਂ ਦੁਬਾਰਾ ਨਹੀਂ ਆਉਣਾ ਬੇਟਾ। ਹਾਂ, ਮੈਂ ਤੁਹਾਡੇ ਲਈ ਹਰ ਪੱਖ ਤੋਂ, ਤੁਹਾਨੂੰ ਜਿੱਥੇ ਵੀ ਕੋਈ ਲੋੜ ਆ ਉੱਥੇ ਖੜਾ ਤੁਹਾਡੇ ਨਾਲ। ਤੁਹਾਨੂੰ ਕਿਤੇ ਵੀ ਕੋਈ ਜ਼ਰੂਰਤ ਹੈ, ਪੂਰਾ ਸਟਾਫ ਹੈ, ਹਰ ਇੱਕ ਅਧਿਆਪਕ ਤੁਹਾਡੇ ਲਈ ਤੁਹਾਨੂੰ ਕੁਝ ਨਾ ਕੁਝ ਕਰਾਉਣ ਲਈ ਤਤਪਰ ਹੈ। ਪਰ ਮੇਰੀ ਜੋ ਰਿਸਪੌਂਸਿਬਿਲਟੀ ਹੈ, ਮੈਂ ਤੁਹਾਡੇ ਲਈ ਹਰ ਤਰ੍ਹਾਂ ਨਾਲ, ਤੁਹਾਨੂੰ ਕਿਸੇ ਵੀ ਚੀਜ਼ ਦੀ ਲੋੜ ਹੈ, ਮੈਂ ਬੈਠਾ ਤੁਹਾਡੇ ਲਈ। ਪਰ ਸਿਆਣੇ ਬੱਚੇ ਬਣ ਕੇ ਜ਼ਿੰਦਗੀ ਨੂੰ ਜਿਉਣਾ। ਇਸ ਤੋਂ ਬਾਅਦ ਤੁਹਾਡਾ ਅਗਲੇਰਾ ਜਿਹੜਾ ਸਮਾਂ ਜੀਵਨ ਦਾ, ਇਹ ਮੁੱਕਿਆ ਨਹੀਂ ਪੰਧ, ਲੰਮਾ ਹੈ ਪੰਧ ਤੁਹਾਡੇ ਜੀਵਨ ਦਾ। ਇਸ ਤੋਂ ਅੱਗੇ ਵੀ ਤੁਸੀਂ ਜਾਣਾ, ਕਾਲਜ ਦੇ ਵਿੱਚ ਜਾਣਾ, ਕਿਸੇ ਬੱਚੇ ਨੇ ਪਲੱਸ 2 ਕਲਾਸ ਨੇ ਚਲੀ ਜਾਣਾ, ਹੁਣ ਅੱਗੇ ਜਾਣਾ ਤੁਸੀਂ। ਜੇ ਅੱਜ ਜੀਵਨ ਵਿੱਚ ਸੋਚ ਕੇ ਤੁਰੋਗੇ ਤਾਂ ਆਉਣ ਵਾਲਾ ਸਮਾਂ ਤੁਹਾਡਾ ਵਧੀਆ ਹੋਏਗਾ, ਫਿਊਚਰ ਵਧੀਆ ਹੋਏਗਾ ਤੁਹਾਡਾ। ਇਸ ਲਈ ਮਿਹਨਤ ਕਰਨੀ ਹੈ ਸਾਰੇ ਬੱਚਿਆਂ ਨੇ, ਤੁਹਾਡੇ ਸਾਰਿਆਂ ਦੇ ਐਗਜ਼ਾਮ ਸ਼ੁਰੂ ਹੋਣ ਵਾਲੇ ਆ, ਮਿਹਨਤ ਕਰਨੀ ਹੈ ਸਾਰਿਆਂ ਨੇ। ਜਿੰਨਾ ਵੀ ਤੁਹਾਨੂੰ ਕੰਮ ਟੀਚਰਸ ਨੇ ਕਰਾਇਆ ਉਹਨੂੰ ਰਿਵਾਈਜ਼ ਕਰੋ, ਘਰੇ ਬੈਠ ਕੇ ਆਰਾਮ ਨਾਲ ਪੜ੍ਹੋ, ਪੜ੍ਹ ਕੇ ਪ੍ਰੋਪਰ ਤਿਆਰੀ ਕਰਕੇ ਪੇਪਰ ਦੇਵੋ, ਨਾ ਕਿ ਇੱਕ ਦੂਜੇ ਵੱਲ ਦੇਖੋ ਵੀ ਮੈਂ ਮੂਹਰੋਂ ਕੁਐਸਚਨ ਦੇਖ ਲਾਂ, ਮੈਂ ਬਰਾਬਰੋਂ ਕਿਤੋਂ ਦੇਖ ਲਾਂ। ਇਹ ਤੁਹਾਡੇ ਕਿਤੇ ਕੰਮ ਨਹੀਂ ਆਉਣਾ। ਜੋ ਤੁਸੀਂ ਪੜ੍ਹਿਆ, ਤੁਹਾਡਾ ਪੜ੍ਹਿਆ ਹੀ ਤੁਹਾਡੇ ਕੰਮ ਆਏਗਾ। ਜ਼ਿੰਦਗੀ ਵਿੱਚ ਚੰਗੇ ਇਨਸਾਨ ਬਣਨਾ, ਕਰੈਕਟਰ ਤੁਹਾਡਾ ਬਹੁਤ ਜਿਹੜਾ ਜੀਵਨ ਦਾ ਸਭ ਤੋਂ ਇੰਪੋਰਟੈਂਟ ਪਾਰਟ ਹੈ, ਜਿਹਦੇ ਉੱਤੇ ਮੈਂ ਬਹੁਤ ਧਿਆਨ ਦਿੰਦਾ ਆਪਣੇ ਇੰਸਟੀਚਿਊਟ ਦੇ ਵਿੱਚ। ਇੱਕ ਬੱਚਾ ਵੀ ਜੇ ਕਿਤੇ ਇਦਾਂ ਦਾ ਹੁੰਦਾ, ਮੈਨੂੰ ਲੱਗਦਾ ਵੀ ਇਹ ਬਾਕੀ ਬੱਚਿਆਂ ਦਾ ਨੁਕਸਾਨ ਕਰੇਗਾ, ਮੈਂ ਉਹਨੂੰ ਸਕੂਲ ਚੋਂ ਬਾਹਰ ਕੱਢ ਦਿੰਦਾ। ਕਿਉਂ? ਕਿਉਂਕਿ ਸਾਨੂੰ ਤੁਹਾਡਾ ਫਿਕਰ ਹੈ ਵੀ ਇੱਕੋ ਹੀ ਬੱਚਾ ਸਾਡੇ ਦੂਜੇ ਬੱਚਿਆਂ ਤੇ ਗਲਤ ਇਫੈਕਟ ਨਾ ਪਾਵੇ। ਤੁਸੀਂ ਇਹਨਾਂ ਗੱਲਾਂ ਨੂੰ ਸਮਝੋ ਕਿ ਅਸੀਂ ਨਿੱਕੀਆਂ ਨਿੱਕੀਆਂ ਗੱਲਾਂ ਦੇ ਉੱਪਰ ਕਿਉਂ ਧਿਆਨ ਦਿੰਦੇ ਆ, ਸਿਰਫ ਤੁਹਾਡੇ ਫਿਊਚਰ ਦੇ ਲਈ। ਹੁਣ ਤੁਹਾਡਾ ਇੱਕ ਪੀਰੀਅਡ ਗੁਰਬਾਣੀ ਦਾ ਲੱਗਦਾ, ਉਹ ਕਿਉਂ ਲੱਗਦਾ? ਉਹ ਟੀਚਰ ਤੋਂ ਬਿਨਾਂ ਵੀ ਇੰਸਟੀਚਿਊਟ ਦਾ ਸਰ ਸਕਦਾ ਹੈ, ਕਿਸੇ ਸਕੂਲ 'ਚ ਹੈ ਹੀ ਨਹੀਂ, ਬਹੁਤ ਸਕੂਲ ਇਦਾਂ ਦੇ। ਅਸੀਂ ਕਿਉਂ ਇਹ ਕੰਮ ਕਰਦੇ ਹਾਂ, ਕਿਉਂ ਟੀਚਰਸ ਰੱਖਦੇ ਹਾਂ ਤੁਹਾਡੇ ਲਈ? ਕਿਉਂਕਿ ਬੱਚਿਆਂ ਨੂੰ ਗੁਰਬਾਣੀ ਤੋਂ ਸੋਝੀ ਮਿਲੇ, ਜੀਵਨ ਜਾਂਚ ਮਿਲੇ, ਉਹਨਾਂ ਨੂੰ ਪਤਾ ਲੱਗੇ, ਉਹਨਾਂ ਨੂੰ ਸਮਝ ਆਵੇ। ਜਿਨ੍ਹਾਂ ਦਿਸੰਤਰਿਆਂ ਦੁਰਮਤ ਵੰਝੈ ਮਿੱਤਰ ਸਾਡੜੇ ਸੇਈ। ਉੱਥੇ ਗੁਰੂ ਸਾਹਿਬ ਇਹ ਵੀ ਦੱਸਦੇ ਆ ਵੀ ਮਿੱਤਰ ਕਿਹੋ ਜਿਹੇ ਬਣਾਉਣੇ ਨੇ। ਜਿਨ੍ਹਾਂ ਦਿਸੰਤਰਿਆਂ ਦੁਰਮਤ ਵੰਝੈ, ਭਾਵ ਸਾਥੀ ਬੜੇ ਸਿਆਣੇ ਹੋਣੇ ਚਾਹੀਦੇ ਤੁਹਾਡੇ, ਦੋਸਤ ਬੜੇ ਸਿਆਣੇ ਹੋਣੇ ਚਾਹੀਦੇ ਆ, ਜਿਨ੍ਹਾਂ ਨੂੰ ਦੇਖ ਕੇ, ਜਿਨ੍ਹਾਂ ਨਾਲ ਵਿਚਰ ਕੇ, ਜਿਨ੍ਹਾਂ ਨਾਲ ਗੱਲਾਂ ਕਰਕੇ ਤੁਹਾਡੇ ਅੰਦਰੋਂ ਔਗਣ ਖਤਮ ਹੋ ਜਾਣ, ਤੁਹਾਡੇ ਅੰਦਰੋਂ ਵਿਕਾਰ ਮੁੱਕ ਜਾਣ ਜੀਵਨ ਦੇ, ਤੁਹਾਡੀ ਸੋਚ ਸਾਫ਼ ਸੁਥਰੀ ਹੋ ਜਾਏ, ਤੁਸੀਂ ਭੈਣ ਭਰਾਵਾਂ ਵਾਲੇ ਰਿਸ਼ਤਿਆਂ 'ਚ ਆ ਜਾਓ, ਤੁਸੀਂ ਇੱਕ ਦੋਸਤਾਂ ਵਾਲੇ ਜਿੱਦਾਂ ਆਪਣੇ ਹੁੰਦੇ ਨੇ ਰਿਸ਼ਤੇ, ਉਹਨਾਂ ਪਾਕ ਰਿਸ਼ਤਿਆਂ 'ਚ ਆ ਜਾਓ ਤੁਸੀਂ। ਤੁਹਾਡਾ ਕਿਸੇ ਤੁਸੀਂ ਕਿਸੇ ਗਲਤ ਬੱਚੇ ਨਾਲ ਨਾ ਜੁੜ ਜਾਓ, ਜਿਨ੍ਹਾਂ ਦੇ ਸੰਤ ਨੇ ਦੁਰਮਤ ਵੰਝੈ। ਦੁਰਮਤ ਹੁੰਦੀ ਆ ਭੈੜੀ ਮੱਤ, ਜਿਹੜੀ ਮੱਤ ਸਭ ਤੋਂ ਗਲਤ ਕੰਮ ਕਰਵਾ ਦਿੰਦੀ ਹੈ। ਤਾਂ ਕਰਕੇ ਗੁਰਬਾਣੀ ਦੇ ਪੀਰੀਅਡ ਤੁਹਾਨੂੰ ਇੱਥੇ ਸ਼ੁਰੂ ਕੀਤੇ ਹੋਏ ਨੇ, ਤਾਂ ਕਿ ਤੁਹਾਨੂੰ ਪਤਾ ਲੱਗੇ ਤੁਹਾਡੀ ਜ਼ਿੰਦਗੀ ਦਾ। ਮਿੱਤਰ ਵੀ ਗੁਰੂ ਸਾਹਿਬ ਕਹਿੰਦੇ ਐਸੇ ਬਣਾਓ ਜਿਨ੍ਹਾਂ ਦੀ ਸੰਗਤ ਕਰਕੇ, ਜਿਨ੍ਹਾਂ ਦੇ ਕੋਲ ਬੈਠ ਕੇ, ਜਿਨ੍ਹਾਂ ਨਾਲ ਗੱਲਾਂ ਬਾਤਾਂ ਕਰਕੇ ਸਾਡੇ ਜੀਵਨ 'ਚ ਸੁਧਾਰ ਆਵੇ। ਇਸ ਤਰ੍ਹਾਂ ਦੀ ਸੁਸਾਇਟੀ ਚੂਜ਼ ਕਰਨੀ ਹੈ। ਧਿਆਨ ਰੱਖਿਆ ਕਰੋ ਇੱਕ ਇੱਕ ਗੱਲ ਦਾ। ਤੁਹਾਡਾ ਇੱਕ ਇੱਕ ਪਲ ਬਹੁਤ ਕੀਮਤੀ ਹੈ। ਐਗਜ਼ਾਮ ਨੇੜੇ ਨੇ, ਸਾਰੇ ਬੱਚਿਆਂ ਨੇ ਪ੍ਰੋਪਰ ਮਿਹਨਤ ਕਰਕੇ ਐਗਜ਼ਾਮ ਦੇਣੇ ਆ।